ਅੱਜ ਧੀਆਂ ਤੇ ਕਹਿੰਦੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ, ਪਰ ਬੜੇ ਲੋਕ ਫਰਕ ਕਰ ਜਾਂਦੇ ਐ। ਇਹ ਹੈ ਕਹਿੰਦੇ ਮਮਤਾ ਕਿ ਪੁੱਤ ਜੰਮੇ ਤੋਂ ਸਰੀਂਹ ਤਾਂ ਲੋਕੀ ਸਾਰੇ ਬੰਨ੍ਹਦੇ ਐ, ਪੁੱਤ ਜੰਮੇ ਤੋਂ ਸਰੀਂਹ ਤਾਂ ਲੋਕੀ ਸਾਰੇ ਬੰਨ੍ਹਦੇ ਐ, ਪਰ ਧੀ ਜੰਮੀ ਤੋਂ ਕਿਉਂ ਨਿੰਮ ਬੰਨ੍ਹਦੇ ਕੌੜੀ ਐ। 34 ਵਾਲੇ ਤੇਜੀ ਉਹ ਕਰਮਾਂ ਵਾਲੇ ਮਾਪੇ ਹੁੰਦੇ ਐ। ਧੀਆਂ ਦੀ ਜੋ ਸੱਜਣਾ ਹੱਸ ਕੇ ਵੰਡਦੇ ਲੋਹੜੀ ਐ। 34 ਵਾਲੇ ਤੇਜੀ ਉਹ ਕਰਮਾਂ ਵਾਲੇ ਮਾਪੇ ਹੁੰਦੇ ਐ।
ਟੀਮਾਂ ਜ਼ਰੂਰ ਦੱਸ ਕੇ ਜਾਈਂ।
ਬਾਈ ਜੀ, ਅਗਲੀਆਂ ਟੀਮਾਂ ਸਾਨੂੰ ਜ਼ਰੂਰ ਦੱਸ ਦਿਓ। ਤੇ ਕਬੱਡੀ 65 ਕਿਲੋ ਵਾਲੀਆਂ ਟੀਮਾਂ, 6 ਐਲਸੀ ਮਲਕਾਣਾ ਖੁਰਦ, 35 ਪੀਐਸ ਤੇ 7 ਐਲਸੀ, ਇਹ ਟੀਮਾਂ ਹੋਣਗੀਆਂ। ਉਧਰਲੇ ਪਾਸੇ ਚੱਲਦਾ ਹੋਇਆ ਮੈਚ ਸਮਾਪਤ ਹੈ ਜੀ। ਸਕੋਰ ਦੇਖੀਂ ਰਵੀ, ਸਕੋਰ।
ਮਮਤਾ ਪੁੱਤ, ਦੋ ਕੁ ਕਦਮ ਚੱਲ ਕੇ ਆਓ। ਇਸ ਬੱਚੀ ਦੇ ਲਈ ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰੋ। ਮੇਰਾ ਖਿਆਲ ਵੀ ਮੈਂ 2006 ਦੇ ਵਿੱਚ ਕਮੈਂਟਰੀ ਕਰਨ ਲੱਗਾ ਤੇ ਮੇਰਾ ਖਿਆਲ ਉਹ ਮੇਰੇ ਤੋਂ ਪਹਿਲੇ ਸ਼ੋਕ ਹੋਣੀਂ, ਸੁੱਖੀ ਬਾਈ ਹੋਣੀਂ, ਮਾਲੀ ਹੋਣੀਂ, ਇਹ ਗਰਾਊਂਡ ਦੀ ਸੇਵਾ ਕਰਦੇ ਆ ਰਹੇ ਐ। ਅੱਜ ਜ਼ਿੰਦਗੀ ਦੇ ਵਿੱਚ 34 ਵਾਲਿਓ ਪਹਿਲੀ ਵਾਰੀ ਰਿਕਾਰਡ ਬਣਨ ਲੱਗਾ। ਉਹ ਕੀ ਰਿਕਾਰਡ ਬਣਨ ਲੱਗਾ? ਇੱਕ ਇਤਿਹਾਸ ਰਚਿਆ ਤੁਸੀਂ 34 ਵਾਲਿਆਂ ਨੇ। ਉਹ ਕੀ ਇਤਿਹਾਸ ਰਚਿਆ? ਲੈ ਵੀ ਮਮਤਾ, ਪੂਰੀ ਦੁਨੀਆ ਦੇ ਵਿੱਚ ਤੇਰਾ ਨਾਮ ਹੈ ਅੱਜ ਪੁੱਤ। ਜਿਹੜੀ ਕੁੜੀ ਕਹਿੰਦੇ ਅੱਜ ਮੁੰਡਿਆਂ ਦੇ ਬਰਾਬਰ ਖੇਡੀ ਹੈ, ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰੋ ਮੇਰੇ ਵੀਰੋ। ਕਹਿੰਦੇ ਹੁੰਦੇ ਆ ਵੀ ਧੀ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਅੱਜ ਇਸ ਬੱਚੀ ਨੇ ਜਿਹੜਾ ਦਰਸਾ ਦਿੱਤਾ ਮੇਰੇ ਵੀਰੋ। ਅਨੇਕਾਂ ਪਰਿਵਾਰ ਹੁੰਦੇ ਆ, ਜਦੋਂ ਕਿਸੇ ਦੇ ਧੀ ਹੋ ਜੇ ਤਾਂ ਮੇਰੇ ਵੀਰੋ ਆਪਾਂ ਰੋਂਦੇ ਆ ਵੀ ਮੇਰੇ ਘਰ ਪੱਥਰ ਸੁੱਟਤਾ, ਪਰ ਉਹ ਕਰਮਾਂ ਵਾਲਾ ਬਾਪ ਹੋਊਗਾ, ਉਹ ਕਰਮਾਂ ਵਾਲੀ ਮਾਂ ਹੋਵੇਗੀ ਜਿਹਦੀ ਕੁੱਖੋਂ ਕਹਿੰਦੇ ਇਸ ਬੱਚੀ ਨੇ ਜਨਮ ਲਿਆ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਆਪਣੇ ਮਾਂ ਪਿਓ ਦਾ ਨਾਂ ਕੱਢਿਆ। 34 ਦੇ ਟੂਰਨਾਮੈਂਟ ਦੇ ਵਿੱਚ ਮੁੰਡਿਆਂ ਦੇ ਬਰਾਬਰ ਜੱਫੇ ਲਾਏ ਐ। ਜਿਹਨੂੰ ਜਿਹਨੂੰ ਇਸ ਗੱਲ ਤੇ ਮਾਣ ਆ ਵੀ ਸਾਡੇ ਪਿੰਡ ਦੀ ਇਹ ਬੱਚੀ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰੇਗੀ, ਇੱਕ ਵਾਰ ਕੇ ਖੁੱਲ੍ਹ ਕੇ ਤਾੜੀਆਂ ਮਾਰੋ ਮੇਰੇ ਵੀਰੋ। ਇਸੇ ਕਰਕੇ ਤੇ ਕਹਿੰਦੇ ਹੁੰਦੇ ਐ ਵੀ ਪੁੱਤ ਜੰਮੇ ਤੋਂ ਸਰੀਂਹ ਤਾਂ ਲੋਕੀ ਸਾਰੇ ਬੰਨ੍ਹਦੇ ਐ, ਪੁੱਤ ਜੰਮੇ ਤੋਂ ਸਰੀਂਹ ਤਾਂ ਲੋਕੀ ਸਾਰੇ ਬੰਨ੍ਹਦੇ ਐ, ਧੀ ਜੰਮੀ ਤੋਂ ਕਿਉਂ ਨਿੰਮ ਬੰਨ੍ਹਦੇ ਕੌੜੀ ਐ। 34 ਵਾਲੇ ਤੇਜੀ ਉਹ ਕਰਮਾਂ ਵਾਲੇ ਮਾਪੇ ਹੁੰਦੇ ਐ। ਧੀਆਂ ਦੀ ਜੋ ਸੱਜਣਾ ਹੱਸ ਕੇ ਵੰਡਦੇ ਲੋਹੜੀ ਐ। 34 ਵਾਲੇ ਤੇਜੀ ਉਹ ਕਰਮਾਂ ਵਾਲੇ ਮਾਪੇ ਹੁੰਦੇ ਐ। ਧੀਆਂ ਦੀ ਜੋ ਸੱਜਣਾ ਹੱਸ ਕੇ ਵੰਡਦੇ ਲੋਹੜੀ ਐ। ਲੈ ਵੀ ਮਮਤਾ, ਜੁਗ ਜੁਗ ਜੀ, ਇਹ ਤੇਰੇ ਲਈ ਬੋਲ ਸੀ। 100 ਦੇ ਮਾਨ ਸਨਮਾਨ।
ਮਮਤਾ ਦੇ ਲਈ ਸਾਡੇ ਕੁਲਵੰਤ ਸਿੰਘ ਜੀ ਖਾਰਾ ਅੰਕਲ ਜੀ, ਮਹਿੰਦਰ ਸਿੰਘ ਜੀ ਬਾਠ ਮੁੱਖ ਸੇਵਾਦਾਰ ਗੁਰੂ ਘਰ ਤੇ ਸਾਡੇ ਮਾਨਯੋਗ ਸਟੇਜ ਸਕੱਤਰ ਸੁੱਖਾ ਬਾਠ ਜੀ, ਉਹਨਾਂ ਵੱਲੋਂ ਵੀ 100 ਦੇ ਜਿਹੜੇ ਮਾਨ ਸਨਮਾਨ ਨੇ ਇਸ ਬੱਚੀ ਦੇ ਲਈ। ਮੇਰੇ ਵੀਰੋ, ਮੇਰੇ ਪੇਜ ਤੋਂ ਲਾਈਵ ਚੱਲੀ ਜਾਂਦਾ ਸੀ, ਮੈਨੂੰ ਲਾਈਵ ਕੱਟਣਾ ਪੈ ਗਿਆ ਹੈ, ਕਿਉਂਕਿ ਮੈਂ ਕਿਹਾ ਵੀ ਇਸ ਬੱਚੀ ਦੇ ਲਈ ਕੁਝ ਨਾ ਕੁਝ ਬੋਲੀਏ। ਤੋਚੇ ਬਾਈ ਹੋਰਾਂ ਵੱਲੋਂ, ਬਲਦੇਵ ਸਿੰਘ ਜੀ ਹੋਰਾਂ ਵੱਲੋਂ ਤੇ ਕਹਿੰਦੇ ਗੁਰਪ੍ਰੀਤ ਢਿੱਲੋਂ ਵੱਲੋਂ ਵੀ 100, ਸੋਨੂ ਖਾਰੇ ਹੋਣੀਂ ਮਾਣ ਕਰਦੇ ਐ। ਇੱਕ ਵਾਰ ਖੁੱਲ੍ਹ ਕੇ ਤਾੜੀਆਂ ਮਾਰੋ ਇਸ ਬੱਚੀ ਦੇ ਲਈ। ਬਾਬਾ ਬਲਕਾਰ ਸਿੰਘ ਜੀ ਵੀ ਖੁਸ਼ ਨੇ, ਜਰਨੈਲ ਸਿੰਘ ਜੀ ਵੀ ਖੁਸ਼ ਨੇ। ਇਹ ਮਾਣ ਹੈ, ਤੁਹਾਡੇ ਨਗਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਇਸ ਬੱਚੀ ਨੇ ਰੁਸ਼ਨਾਉਣਾ ਹੈ। ਅੱਜ ਬਾਬਾ ਦੀਪ ਸਿੰਘ ਦੀ ਜਗ੍ਹਾ ਤੇ ਖੜ੍ਹ ਕੇ ਬੋਲ ਬੋਲ ਰਿਹਾ ਹੈ। ਮੇਰੇ ਵੀਰੋ, ਜੇ ਮਿਹਨਤ ਕਰਦੀ ਰਹੀ ਇਹ ਬੱਚੀ, ਪੂਰੀ ਦੁਨੀਆ ਦੇ ਵਿੱਚ ਨਾਮ ਰੁਸ਼ਨਾਵੇਗੀ। ਆਓ ਜੀ ਮਣੀ ਰਾਮ ਸਿੰਘ ਜੀ 38 ਪੀਐਸ ਵਾਲੇ, ਮਮਤਾ ਦੇ ਲਈ 200 ਦੇ ਮਾਨ ਸਨਮਾਨ ਹਰਜਿੰਦਰ ਬਾਈ ਵੱਲੋਂ, ਰਾਮ ਸਿੰਘ ਤੇ ਹਰਜਿੰਦਰ ਸਿੰਘ ਜੀ ਵੱਲੋਂ ਆਏ ਹੈ। ਬਹੁਤ ਬਹੁਤ ਧੰਨਵਾਦ। ਸਾਡੇ ਰਾਜੇ ਬਾਈ ਵੱਲੋਂ 100 ਮਮਤਾ ਦੇ ਲਈ। ਉਧਰ ਸਾਡੇ ਖੂਨਦਾਨੀ ਜਿਨ੍ਹਾਂ ਨੇ ਕੈਂਪ ਲਾਇਆ ਹੈ, ਬਹੁਤ ਬਹੁਤ ਸਤਿਕਾਰ, ਸਰਦਾਰ ਬਾਈ ਹੋਣੀਂ ਖੁਸ਼ ਨੇ। ਅਗਲੀਆਂ ਟੀਮਾਂ ਨੂੰ ਸੱਦ ਲਓ।
ਲੱਖੇ ਬਾਈ, ਇੱਕ ਗੱਲ ਹੋਰ।
ਤੇਰੇ ਲਈ ਮਾਨ ਸਨਮਾਨ ਹੈ।
ਲੱਖੇ ਬਾਈ, ਇੱਕ ਗੱਲ ਹੋਰ, ਆ ਬੱਚੀ ਨੂੰ ਤਿਆਰੀ ਆ, ਬੱਚੀ ਨੂੰ ਮਿਹਨਤ।
ਸ਼ਿੰਦਰ ਬਾਬਾ ਜੀ ਵੱਲੋਂ ਵੀ 100।
ਤੇ ਆ ਬੱਚੀ ਨੂੰ ਆ ਗਰਾਊਂਡਾਂ ਦੇ ਨਾਲ ਜੋੜਨ ਵਾਲਾ ਭਰਾ ਸਾਡਾ ਲੱਖੇ ਬਾਈ, ਦੋ ਕਦਮ ਚੱਲ ਕੇ ਆ ਗਰਾਊਂਡ ਦੇ ਅੰਦਰ। ਆ ਲੱਖੇ ਭਰਾ ਦੀ ਬਦੌਲਤ ਅੱਜ ਪੂਰੀ ਦੁਨੀਆ ਦੇ ਵਿੱਚ ਰਿਕਾਰਡ ਬਣਿਆ ਯਾਰ। ਇੱਕ ਤਾੜੀ ਮਾਰੋ ਯਾਰ ਜ਼ੋਰਦਾਰ। ਉਸਤਾਦਾਂ ਦਾ ਕਿਹਾ ਹੋਇਆ ਮੰਨਿਆ ਤੇ ਅੱਜ ਕਹਿੰਦੇ ਮੁੰਡਿਆਂ ਤੋਂ ਵੱਧ ਕੇ ਕਬੱਡੀ ਖੇਡਦੀ ਹੈ। ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਸਾਡੇ ਮਾਲੀ ਸਿੰਘ ਜੀ ਜਿਹੜੇ ਗਰਾਊਂਡ ਦੀ ਸੇਵਾ ਕਰਦੇ ਆ, 45 ਸਾਲ ਹੋ ਗਏ ਕਹਿੰਦੇ ਆ ਖੇਡ ਕਬੱਡੀ ਦੀ ਸੇਵਾ ਕਰਦੇ ਆ।
ਉਧਰ
45 ਸਾਲਾਂ 'ਚ ਪਹਿਲੀ ਵਾਰ ਦੇਖਿਆ ਮੁੰਡਿਆਂ ਦੇ ਨਾਲ ਕਦੇ ਇਹ ਬੱਚੀ ਕਬੱਡੀ ਖੇਡਦੀ ਹੈ। ਤਾੜੀ ਮਾਰੋ ਯਾਰ ਜ਼ੋਰਦਾਰ। ਲੱਖਿਆ, ਮੁਬਾਰਕਾਂ ਨੇ, ਬਹੁਤ ਬਹੁਤ
ਬਹੁਤ ਵੱਡਾ ਧੰਨਵਾਦ ਆ ਸਰਦਾਰ ਅਮਰੀਕ ਸਿੰਘ ਜੀ, 100 ਦੇ ਮਾਨ ਮਮਤਾ ਲਈ ਜਿਨ੍ਹਾਂ ਨੇ ਪੁੱਜਦੇ ਕੀਤੇ। ਕਹਿੰਦੇ ਟੀਮਾਂ ਆਓ ਜਲਦੀ।